ਹਾਏ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਤੇਰੀ ਸੈਟਿੰਗ ਮੈਂ ਕਰਾਉਣੀ ਆ।
ਹਾਂ ਜਲ ਗਈ।
ਰੁੜ ਜਾਣਿਆ, ਹੁਣ ਆ ਉਮਰ ਚ ਨਿਕਲੂੰਗੀ ਮੈਂ, ਨਿਕਲਣ ਵੇਲੇ ਤਾਂ ਨਿਕਲੀ ਨਹੀਂ।
ਉਹ ਗੱਲ ਨਹੀਂ ਕਰਦਾ ਮੈਂ ਵੀ ਕਿੱਥੇ ਗਈ। ਅੱਛਾ, ਧਨੀਆ ਲੈਣ ਗਈ ਸੀ।
ਨਾ।
ਚੱਲ ਠੀਕ ਆ।
ਦੀਂਹਦਾ ਨਹੀਂ ਹੈਗਾ, ਲੈਂਚ ਲੁੰਚ ਪਵਾ ਲਿਆ ਜਾ ਕੇ, ਕੈਂਪ ਲੱਗੂਗਾ।
ਉਹ ਮੈਂ ਤਾਂ
ਹਾਂ ਬਾਪੂ, ਉੱਥੇ ਕੈਂਪ ਲੱਗੂਗਾ। ਚੱਲ ਮੈਂ ਲੈ ਕੇ ਚੱਲਦੀ ਆ ਤੈਨੂੰ। ਉਹ ਨਾ ਨੂੰਹਾਂ ਵੀ ਲੈ।
ਇਹ ਲੈ ਕੇ ਜਾਊਗੀ, ਇਹ ਲੈ ਕੇ ਜਾਊਗੀ ਬਾਗ ਜੀ।
ਉਹ ਪੁੱਤ, ਮੇਰੀ ਅੱਖਾਂ ਠੀਕ ਨੇ, ਮੈਨੂੰ ਠੀਕ ਦਿਖਦਾ ਜੀ।
ਹੂੰ।
ਉਹਦਾ ਜਿਹੜੇ ਬੰਦੇ ਅੰਨੇ ਹੋ ਜਾਂਦੇ ਨੇ ਨਾ, ਉਹਨਾਂ ਦੇ ਚੈੱਕ ਹੁੰਦੇ ਨੇ।
ਫਿਰ ਐਂ ਦੱਸ, ਬੀਬੀ ਦੇ ਸਿਰ ਤੇ ਵਾਲ ਕਿੰਨੇ ਨੇ?
ਬੀਬੀ ਦੇ ਸਿਰ ਤੇ ਵਾਲ।
ਫਸ ਗਿਆ। ਦੱਸ ਹੁਣ। ਉਹ ਕਹਿੰਦਾ ਮੈਨੂੰ ਦੀਂਦਾ ਦੀਂਦਾ, ਤੈਨੂੰ ਕਿੱਥੇ ਆ?
ਕੋਈ ਚੱਜ ਦੀ ਗੱਲ ਕਰ, ਕਿਉਂ ਐਵੇਂ?
ਉਹ ਕਿੱਥੇ ਉਲਝਾ ਲੈ, ਕੰਮ ਦੀ ਗੱਲ ਕਰ ਲਈ ਦੀ ਕੋਈ ਵਿੱਚ ਆ ਕੇ ਫਸ ਜਾਂਦੀ ਆ।
ਹਾਂ, ਦੱਸ।
ਓਏ ਉਹ ਤਾਂ ਕੁੜੀ ਨੇ ਗੱਲ ਤੋਰੀ ਤੀ ਅੱਜ, ਕਹਿੰਦੀ ਮੇਰੀਆਂ ਸਹੇਲੀਆਂ ਬਾਹਰ ਬਾਕੀਆਂ ਸਾਰੀਆਂ, ਵੀ ਮੈਂ ਰਹਿ ਗਈ ਉਰੇ, ਵੀ ਮੇਰਾ ਵੀ ਉਹ ਕਰ ਦਿੰਦਾ।
ਅੱਛਾ।
ਮੈਂ ਕਿਹਾ ਭਾਈ ਲੱਗਣਗੇ 6 ਮਹੀਨੇ ਤਾਂ ਹਨਾ, ਚੱਲ ਹਾੜੀ ਆ ਜਾਊਗੀ,
ਹੂੰ। ਹਾਂ ਵੀ ਫਸਲ ਵੇਲੇ ਦੇਖ ਲਾਂਗੇ।
ਆੜ੍ਹਤੇ ਤੇ ਫੜ ਲਾਂਗੇ। ਉਹ ਕਹਿੰਦੀ ਬਾਪੂ ਵੀ 6 ਮਹੀਨੇ ਤਾਂ ਮੈਂ ਉੱਥੇ ਸੈੱਟ ਹੋ ਜਾਊਂਗੀ।
ਅੱਛਾ।
ਹਾਂ।
ਲੈ।
ਹਾਏ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੈ ਵੀ ਉਹਦੀ ਸੈਟਿੰਗ ਕਰਾਣੀ ਹੈ?
ਕੀ ਗੱਲ?
ਮੈਂ ਕਰਾ ਦਿੰਦੀ ਸੈਟਿੰਗ, ਜਿਵੇਂ ਮੈਂ ਮਣੀ ਦੀ ਮਾਸੀ ਨਾਲ ਕਰਾਈ ਹੈ ਸੈਟਿੰਗ।
ਉਹ
ਹਾਂ।
ਮਣੀ ਦੀ ਮਾਸੀ ਨਾਲ?
ਆਹੋ, ਸੈਟਿੰਗ ਕਰਾਈ ਆ ਉਹਨਾਂ ਦੀ ਮੈਂ, ਨਾਲੇ ਫੁੱਲ ਨਾਲੇ ਫਲੀਆਂ, ਪਰ ਉਹਨੇ ਕੁੱਤੀ ਨੇ ਮੇਰਾ ਮੁੱਲ ਨਹੀਂ ਪਾਇਆ।
ਉਹ ਤੈਂ ਮਣੀ ਨਾਲ ਸੈਟਿੰਗ ਕਿਉਂ ਕਰਾਤੀ?
ਕਿਉਂ? ਓਹੋ ਬਾਪੂ, ਤੂੰ ਗੁੱਸੇ ਕਾਹਨੂੰ ਹੁੰਦਾ? ਮੈਂ ਤੇਰੀ ਮਣੀ ਨਾਲ ਸੈਟਿੰਗ ਕਰਾ ਦਿੰਦੀ ਆ।
ਦਰ ਫਿੱਟੇ ਮੂੰਹ ਤੇਰੇ।
ਔਤਾਂ ਦੀ।
ਤੇ ਆਓ ਸੈਟਿੰਗ ਦੀ ਗੱਲ ਨਹੀਂ ਕਰਦੇ ਅਸੀਂ।
ਔਤਾਂ ਦੀ, ਔਤਾਂ ਦੀ ਕਿੱਥੇ ਧਰੀ ਪਈ ਤੀ।
ਕਿੱਥੇ ਤੀ ਇਹ, ਕਿੱਥੋਂ ਪੈ ਗਈ ਪੱਲੇ?
ਹਾਂ, ਪਾਪ ਕੀਤਾ ਤੀ ਕੋਈ ਪਾਪ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਮੈਂ ਜਦੋਂ ਕੋਈ ਚੱਜ ਦੀ ਗੱਲ ਕਰਦੀ, ਤੁਸੀਂ ਮੇਰੇ ਉਹਦੀ ਮਾਰਦੇ ਹੋ। ਮੈਂ ਕੀ ਗੁਨਾਹ ਕਰਤਾ ਤੁਹਾਡਾ?
ਨਾ ਇਹ ਤਾਂ ਬਾਹਲੀ ਚੱਜ ਦੀ ਗੱਲ ਸੀ ਪੁੱਤ, ਇਹੋ ਜਿਹੀਆਂ ਗੱਲਾਂ ਨੂੰਹਾਂ ਧੀਆਂ ਕਰਨ ਲੱਗ ਗਿਆ, ਸਰ ਗਿਆ।
ਪੁੱਤ, ਇਹ ਤੂੰ ਇਹ ਸੈਟਿੰਗਾਂ ਦੇ ਚੱਕਰ 'ਚ ਨਾ ਪਿਆ ਕਰ ਤੂੰ, ਹੈਂ।
ਉਹ ਬਾਪੂ ਮੇਰੇ ਕਹਿ
ਇਹ ਸਿਆਣ ਜਿਹੜੇ ਧੀ ਧੀ ਘਰਾਣੇ ਦੀ ਕੁੜੀ ਹੁੰਦੀ ਆ ਨਾ, ਉਹ ਸੈੱਟ ਨਹੀਂ ਹੋਏ ਕਰਦੇ ਪੁੱਤ, ਉਹ ਕੰਮ ਕਰੇ ਕਰਦੇ ਨੇ ਆਪਣਾ, ਠੀਕ ਆ?
ਹਾਂ, ਕੰਮ 'ਚ ਹੀ ਕਿਹਾ ਸੀ ਮੈਂ ਤਾਂ ਉਹਨੂੰ, ਜੋਤ ਨੂੰ। ਮੈਂ ਕਿਹਾ ਹਾਂ ਨੀ ਕੁੜੀਆਂ ਦਾ ਬੁਟੀਕ ਬਟਾਕ ਹੁੰਦਾ, ਮੈਂ ਉਹਨਾਂ ਨਾਲ ਸੈੱਟ ਕਰਾ ਦਿੰਦੀ।
ਅੱਛਾ।
ਫਿਰ ਜਿਹੜਾ ਬੁਟੀਕ ਹੈ ਪਹਿਲਾਂ ਪਹਿਲਾਂ ਨਹੀਂ ਕਹਿ ਸਕਦੀ ਹੈ।
ਬਈ ਇਹ ਤੂੰ
ਉਹ ਮੇਰੀ ਸੋਚ ਗਲਤ ਨਹੀਂ ਬਾਪੂ, ਤੂੰ ਤੁਹਾਡੀ ਸੋਚ ਗਲਤ ਹੈ।
ਚੱਲ ਠੀਕ ਆ ਪੁੱਤ, ਮੈਂ ਤੇਰੀ ਬੇਬੇ ਨਾਲ ਇੱਕ ਗੱਲ ਕਰ ਲਾਂ ਕੋਈ?
ਹਾਂ।
ਕਬੀਲਦਾਰੀ ਦੀ ਗੱਲ ਕਰ ਲੈਣ ਤੇ ਸਾਨੂੰ ਕੋਈ ਕੋਈ ਨਾ ਉਹਦੇ ਦੋ ਪੈਸਿਆਂ ਦਾ ਹੱਲ ਕਰ ਲਈਏ ਕਿਸੇ ਪਾਸਿਓਂ ਕੋਈ ਬਣਦਾ ਜੇ।
ਜੇ ਤੇਰੀ ਇਜਾਜ਼ਤ ਹੋਵੇ ਗੱਲ ਕਰ ਲਈਏ।
ਹਾਂ, ਜੱਜ ਹੋ ਗਿਆ ਭਾਈ ਇਹ ਤਾਂ ਆਪਣੇ ਘਰ ਦਾ। ਬਸ ਹਾਂ।
ਚੱਲ ਆਪਣਾ ਕੰਮ।
ਜੱਜ ਸਾਹਿਬ, ਅਸੀਂ ਕੋਈ ਕਬੀਲਦਾਰੀ ਕੋਈ ਕਰ ਸਕਦਾ ਰਾਇਵਾੜੀ?
ਉਹ ਮੇਰਾ ਪੁੱਤ, ਉਹ ਰੜਕ ਉਹ ਪੁੱਤ, ਨਹੀਂ ਨਹੀਂ ਕਰਾਣੀ, ਮੈਂ ਨਹੀਂ ਕਰਨੀ ਕਿਸੇ ਨਾਲ ਸੈਟਿੰਗ। ਚੱਲ।
ਤੇਰੀ ਸੈਟਿੰਗ ਮੈਂ ਕਰਾਉਣੀ ਆ, ਤੇਰੀ ਸੈਟਿੰਗ ਮੈਂ ਕਰਾਉਣੀ ਆ।
ਇਹ
ਚਾਂਬਲੀਆ ਜਿਆਦੇ।
ਇੱਕ ਤਾਂ ਨਾ ਮੇਰੇ ਦਾ।
ਤੂੰ ਮੈਨੂੰ ਐਂ ਦੱਸ ਪਹਿਲਾਂ ਤਾਂ ਚੌਰਿਆ, ਤੇਰਾ ਕੀ ਗੱਡਾ ਖੜਾ ਤੀ, ਤੂੰ ਉਹਦੇ ਕੋਲੇ ਇੱਥੇ ਆ ਕੇ ਪੁੱਛਦਾ? ਉਹ ਪ੍ਰਧਾਨ ਹੈਗੀ।
ਮੈਨੂੰ ਕੀ ਪਤਾ ਸੀ ਵਿੱਚ ਨੂੰ ਆਹ ਸੋਟਾ ਮਾਰ ਦੂਗੀ ਉਹ।
ਇਹਦਾ ਕੀ ਪਤਾ ਨਾਲੇ ਬੇਸਹੂਰੀ ਦਾ, ਕੀ ਬੋਲਦੇ ਕੀ ਨਾ ਬੋਲਦੇ, ਇਹਨੂੰ ਚੱਜ ਹੈਗਾ।
ਚੱਲ ਹੁਣ ਇਹ ਤੂੰ ਇਹ ਛੱਡ ਗੱਲ ਨੂੰ, ਤੂੰ ਮੈਨੂੰ ਐਂ ਦੱਸ ਵੀ ਤੂੰ ਆਪਣੇ ਪੇਕੀ ਪੁੱਕੀ ਫੋਨ ਕਰਕੇ ਪੁੱਛ ਵੀ ਜੇ ਉਹਨਾਂ ਕੋਲ ਥੋੜੇ ਬਹੁਤੇ ਪੈਸੇ ਹੈਗੇ ਨੇ ਤਾਂ ਕੁੜੀ ਤੇ ਲਾ ਦੇਣਗੇ ਭਾਣਜੀ ਉਹਨਾਂ ਦੀ ਵੀ ਤਾਂ।
ਦੇਖ ਗੱਲ
ਉਹਨਾਂ ਨੂੰ ਸਮਝਾਈ ਵੀ ਭਾਈ ਕੁੜੀ ਨੇ ਬਾਹਰ ਜਾਣਾ, ਤੂੰ ਗੱਲ ਕਰਕੇ ਦੇਖ, ਬਥੇਰੀ ਜ਼ਮੀਨ ਉਹਨਾਂ ਨਾਲ।
ਬਾਹਰ ਜਾਣਾ ਹੈ? ਬਾਹਰ ਕਿੱਥੇ ਜਾਣਾ ਹੈ?
ਹਾਏ ਬੇ ਰੱਬਾ, ਹਾਏ ਬੇ ਰੱਬਾ, ਦੱਸ ਦੂੰ।
ਦੱਸ ਦੇ ਇਹਨੂੰ।
ਓਏ ਨਹੀਂ, ਮੈਨੂੰ ਐ ਦੱਸ ਦੇ ਵੀ ਕਿੰਨਾ ਦੇ ਘਰੇ ਜਾਣਾ ਬਾਹਰ, ਮੈਂ ਸਾਰੇ ਪਿੰਡ ਨੂੰ ਜਾਣਦੀ ਆ ਬਾਪੂ, ਮੈਂ ਲੈ ਜਾਊਂਗੀ ਬਾਹਰ।
ਤੂੰ ਕੈਨੇਡਾ ਜਾਣਦੀ ਆ?
ਹੈਂ?
ਕੈਨੇਡਾ ਜਾਣਦੀ ਆ?
ਇਹ ਕਿਹੜਾ ਪਿੰਡ ਹੈ?
ਤੂੰ ਐਂ ਦੇਖ ਲੈ, ਜਿੰਨਾ ਮਰਜ਼ੀ ਇਹਨੂੰ ਘੂਰ ਲੈ, ਜਿੰਨਾ ਮਰਜ਼ੀ ਮਾਰ ਲੈ, ਮਾਂ ਦੀ ਧੀ ਇਹਨੇ ਹਰੇਕ ਗੱਲ 'ਚ ਧੁਸਣਾ ਹੀ ਧੁਸਣਾ।
ਇਹ ਬੀਬੀ ਤੂੰ ਮੇਰੀ ਗੱਲ ਨਹੀਂ ਸਮਝਦੀ ਹੈਗੀ, ਕਈ ਵਾਰ ਨਾ ਛੋਟੇ ਬੰਦੇ ਸਿਆਣੀ ਗੱਲ ਕਰ ਦਿੰਦੇ ਨੇ।
ਉਹ ਪੁੱਤ, ਉਹਨੇ ਆਪਣੀ ਜੋਤ ਨੇ ਬਾਹਰ ਜਾਣ ਵਾਲੀ ਪੜ੍ਹਾਈ ਪੜ੍ਹੀ ਆ, ਉਹਨੂੰ ਆਪਾਂ ਨੇ ਕੈਨੇਡਾ ਭੇਜਣਾ ਜਹਾਜ਼ ਚੜਾ ਕੇ।
ਬਾਪੂ ਤੂੰ ਮੈਨੂੰ ਓਏ ਜੇ ਡਿੱਗ ਪਈ ਫੇਰ?
ਹਾਂ।
ਕਰ ਲੈ ਬਚਨਾ ਇਹ ਜੇ। ਤੂੰ ਵੀ ਕਿਹਦੇ ਕੋਲੇ ਗੱਲ ਕਰਦਾ ਭਲਿਆ ਲੋਕਾ, ਕਿਹਦੇ ਕੋਲੇ ਲੱਗਿਆਗਾ ਭਾਂਡਾ ਭੰਨਣਾ?
ਚੱਲ ਚੱਲ ਤੈਨੂੰ ਫੇਰ ਦੱਸਾਂਗੇ ਪੁੱਤ।
ਆਹੋ।
ਧਨੀਆ
ਹੁਣ ਇਹ ਖਾ ਜੂਗੀ ਸਾਰਾ।
ਚੰਗਾ ਹੁੰਦਾ ਹੈ।
ਸਬਜ਼ੀ ਚ ਪਾਇਆ ਕਰਦੇ ਮੇਰੇ ਸ਼ੇਰ ਨੂੰ, ਜਾਂ ਆਲੂ ਮਟਰ ਦੀ ਸਬਜ਼ੀ ਚ ਪਾ ਲੈ ਇਹਨੂੰ।
ਜਾ।
ਉੱਥੇ ਜਾ।
ਜੇ ਪਾ ਲੇਗੀ ਕਿਤੇ ਖਾਏ ਨਾ ਜਾਈ, ਚੀਰ ਦੇ, ਚੀਰ ਕੇ ਪਾ ਧੋ ਕੇ।
ਜਾ ਜਾ ਵਗ ਜਾ।
ਕੀ ਸੁੱਡਲ ਜੀ। ਮੇਰੀ ਗੱਲ ਸੁਣ, ਕਿੱਥੇ ਸੀ ਗੱਲ ਆਪਣੀ? ਹਾਂ, ਪੈਸੇ ਬੇ ਪੁੱਛਦੀਆਂ, ਖੜ ਜਾ ਤੂੰ, ਉਦੋਂ ਸੜਾਂਗੀ ਹੋ ਜਾਣਾ ਗਾਹਾਂ, ਲਹੂ ਪੀ ਛੱਡਿਆ ਸੱਚੀ।
ਉਹ ਪੈਸੇ ਪੁੱਛ ਤੇਰੇ ਪੇਕਿਆਂ ਨੂੰ। ਮੈਂ ਹਜੇ
ਮੇਰੀ ਗੱਲ ਸੁਣ ਲੈ, ਸਹੁੰ ਮੈਨੂੰ ਰੱਬ ਦੀ, ਮੇਰਾ ਕਦੇ ਕਦੇ ਜੀ ਕਰਦਾ ਨਾ ਮੈਂ ਖੂਹ ਖਾਤਾ ਗੰਦਾ ਕਰਦਾ, ਮੇਰਾ ਮਤਲਬ ਵੀ ਮੈਂ ਛਾਲ ਮਾਰਾਂ ਖੂਹ ਚ ਇਹੋ ਜਿਹੇ ਟੱਬਰ ਨਾਲੋਂ ਤਾਂ।
ਓਏ
ਨਾ ਤਾਂ ਇੱਥੇ ਕੋਈ ਸਕੂਨ ਕਿਸੇ ਗੱਲ ਦਾ, ਨਾ ਕੋਈ ਕੰਮ ਪੂਰ ਚਾੜੇ, ਇੱਥੇ ਜਿਹੜਾ ਕੋਈ ਬੋਲਦਾ ਪੁੱਠਾ ਬੋਲਦਾ ਹੈ।
ਮੈਂ ਹੁਣ ਤੈਨੂੰ ਕੀ ਪੁੱਠਾ ਬੋਲਦਾ?
ਚੱਲ ਤੈਂ ਮੈਨੂੰ ਕੁਛ ਨਹੀਂ ਕਿਹਾ, ਮੇਰੀ ਗੱਲ ਸੁਣ, ਤੂੰ ਕਾਹਨੂੰ ਬੋਲਦਾ ਰੱਬ ਦੇ ਬੰਦਿਆ, ਤੂੰ ਕੁਛ ਨਹੀਂ ਬੋਲਿਆ।
ਮੈਂ ਤੈਨੂੰ
ਮੈਂ ਇਹ ਕਹਿੰਦੀ ਆ ਆਪੀ ਹੁਣ ਇਹ ਪੈਸੇ ਮੈਂ ਕਹਿ ਤਾਂ ਦਊਂਗੀ ਵੀ ਉਹਨਾਂ ਨੇ ਆਪਦੀ ਸਾਲੀ ਤੋਰੀ ਸੀ ਬਾਹਰ, ਉਹਨਾਂ ਨੇ ਉਦੋਂ ਵੀ ਰੁਪਈਏ ਲਾਏ ਹੋਣਗੇ, ਦਿੱਤੇ ਹੀ ਹੋਣਗੇ, ਕੁਛ ਤਾਂ ਮਦਦ ਕਰੀ ਹੋਊਗੀ। ਉਹ ਚੱਲ ਮੈਂ ਪੁੱਛ ਕੇ ਦੇਖ ਲੂੰਗੀ ਜੇ ਦੇ ਤੇ ਪੈਸੇ।
ਤੂੰ ਉਹਨਾਂ ਨੂੰ ਇਹ ਗੱਲ ਕਹੀ, ਕਹਦੇ ਭਾਈ ਜਿਹੜਾ ਤੁਸੀਂ ਨਾਨਕ ਛੱਕ ਤੇ ਪੈਸਾ ਲਾਓਗੇ ਉਹ ਤੁਸੀਂ ਹੁਣ ਲਾ ਦਿਓ।
ਹੂੰ ਹਾਂ ਲੈ ਵੇ ਤੇਰੇ ਵੀ ਦਿਮਾਗ ਸਿਆਣੀ ਆ ਜਾਂਦੀ ਆ ਹਨਾ।
ਹਾਂ।
ਹਾਂ, ਮੈਂ ਵੀ ਸੋਚਦੀ ਹੁੰਨੀ ਆ ਵੀ ਆਹ ਲੋਕਾਂ ਦੇ ਬੁੜੇ ਇੰਨੀਆਂ ਸਿਆਣੀਆਂ ਗੱਲਾਂ ਕਰਦੇ ਨੇ, ਆ ਸਾਡਾ ਬੁੜਾ ਵੀ ਕਦੇ ਕੋਈ ਸਿਆਣੀ ਗੱਲ ਕਰੂ। ਚੱਲ ਆਹ ਗੱਲ ਲੋਟ ਹੈ, ਮੈਂ ਕਹਿ ਦੂੰ ਭਾਈ ਦੋਹਾਂ ਦੀ ਨਾਨਕ ਛੱਕ ਦੇ ਇੱਕ ਕੁੜੀ ਤੇ ਲਾ ਦੂੰ, ਐਂ ਕਰ ਲਾਂਗੇ ਹਨਾ।
ਹਾਂ ਬਸ ਵੀ ਸਾਡੀ ਕੁੜੀ ਨੂੰ ਭਾਈ ਉਹਦਾ ਚਾਅ ਪੂਰਾ ਹੋ ਜੂ, ਸਾਡਾ ਹੱਥ ਤੰਗ ਆ ਜੇ, ਹੈਨਾ।
ਹਾਂ ਹਾਂ
ਤੂੰ ਐਂ ਕਰ, ਮੈਨੂੰ 200 ਰੁਪਏ ਦੇ।
ਦੇ
ਦੇ 200 ਮੇਰੇ ਕੋਲ ਕਿੱਥੇ ਆ? ਹੈਗੇ ਆ, ਮੈਨੂੰ ਫੜਾਏ ਸੀ।
ਉਹ ਮਤਲਬ ਹੈ ਨਹੀਂ, ਮੈਂ ਮਾੜਾ ਜਿਹਾ ਠੇਕੇ ਤੇ ਜਾ ਕੇ ਆਉਣਾ।
ਤੂੰ ਠੇਕੇ ਤੇ ਕੀ ਕਰਨ ਜਾਣਾ ਤੈਂ? ਔਤਾਂ ਦੇ ਆ, ਤੂੰ ਕਦੇ ਪੀਤੀ ਨਾ ਵਾਸਤਾ।
ਉਹ ਪਤਾ ਕੀ ਤਾਂ ਮੇਰੀ ਐਤਕੀ ਪੂਰੀ ਤਿਆਰੀ ਤੀ ਵੀ ਵਿਆਹ ਜਾਵਾਂਗੇ, ਉੱਥੇ ਰੱਜ ਕੇ ਦਾਰੂ ਪੀਊਂਗਾ। ਉਹ ਵਿਆਹ ਵਾਲਾ ਦਾ ਕੰਮ ਰਹਿ ਗਿਆ ਵਿੱਚੇ। ਹੁਣ ਉਹ ਜਿਹੜੀ ਵਿਆਹ ਵਾਲੀ ਮੈਂ ਪੀਣੀ ਸੀ ਨਾ ਜਾ ਕੇ, ਉਹ ਮੇਰੇ ਮਨ 'ਚ ਐ ਉੱਠੀ ਜਾਂਦਾ ਅੰਦਰੋਂ ਵੀ
ਹਾਂ। ਕੀੜੇ ਨੱਚਦੇ ਆ।
ਦਾਰੂ ਪੀ ਪੈਗ ਲਾ।
ਹਾਂ ਹਾਂ
ਮੈਂ ਤਾਂ ਕਰਕੇ ਕਹਿ ਰਿਹਾ, ਮੈਂ ਮਾੜਾ ਚੌ ਜਿਹਾ ਹੀ ਪੂਰਾ ਕਰਨਾ, ਹੋਰ ਕੁਛ ਨਹੀਂ ਮੇਰੇ ਕੋਲ।
ਹਾਂ, ਫਿਰ ਐਂ ਕਰਦੀ ਆ, ਇੱਥੇ ਇੱਕ ਗਦੈਲਾ ਵੀ ਵਿਛਾ ਦਿੰਨੀ ਆ ਪਹਿਲਾਂ ਹੀ ਕੱਢ ਕੇ, ਫਿਰ ਮੂਤ ਕੇ ਵੀ ਚਾਅ ਪੂਰਾ ਕਰਨਾ ਹੋਊ ਵਿੱਚ, ਉਹ ਵੀ ਮੂਤਣਾ ਵੀ ਹੋਊਗਾ।
ਉਹ ਐ ਐਨੀ ਨਹੀਂ ਪੀਂਦਾ ਮੈਂ, ਮੈਨੂੰ 200 ਰੁਪਏ ਦੇ ਦੇ, ਮੈਂ ਜਾ ਕੇ।
ਹੈ ਨਹੀਂ, ਠਿਆਨੀ ਵੀ ਨਹੀਂ ਮੇਰੇ ਕੋਲ ਤਾਂ। ਆਧਾਰ ਕਾਰਡ ਵਾਲੀ ਤੇ ਮੈਂ ਸ਼ਹਿਰ ਜਾਨੀ ਆ, ਮੇਰੇ ਕੋਲ ਭਾਲਦਾ ਠੋਲੂ ਦੇਖ ਗਿਆ ਤੀ ਚੈੱਕ।
ਚੱਲ ਮੈਂ ਗੁਰੀ ਤੋਂ ਲੈ ਲੂੰ ਫਿਰ।
ਗੁਰੀ ਤੋਂ ਤਾਂ ਗਾਹਾਂ ਕਿਤੇ ਹੋਰ ਨਾ ਕੁੱਦ ਜੇ ਨੇ ਗੁਰੀ।
ਗੁਰੀ ਓਏ, ਓ ਗੁਰੀ।
ਬੇ ਬੇਲਾ ਹੈ ਤਾਂ ਇਹਦੀ ਗੱਲ ਨਾ ਸੁਣੀ। ਕੀ ਕਰਾਂ, ਕਾਂਲੇ ਟੋਲੇ ਨਾਲ ਬਾਹ ਪੈ ਗਿਆ ਭਾਈ, ਬਹੁਤ ਔਖਾ ਕੱਟਣਾ। ਉਹ ਆਏ ਆ, ਚੱਲ ਲੋਕਾਂ ਨਾਲੋਂ ਵਧੀਆ ਨੇ ਆ, ਲੋਕਾਂ ਵਾਲੀ ਲੜਾਈ ਤਾਂ ਨਹੀਂ ਹੈਗੀ, ਕਦੇ ਹੱਸ ਲੈ ਕਦੇ ਰੋ ਲੈ, ਚੱਲ ਇਕੱਠੇ ਤਾਂ ਹੈਗੇ ਆ। ਸ਼ੁਕਰ ਹੈ ਪ੍ਰਮਾਤਮਾ ਤੰਦਰੁਸਤੀ ਬਖਸ਼ੀ ਮੇਰੇ ਪਰਿਵਾਰ ਨੂੰ।